ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ kahaniyan jk channel ਤੇ। ਸੀਮਾ ਦਸਵੀਂ ਕਲਾਸ ਪਿੰਡ ਵਾਲੇ ਸਕੂਲ ਵਿੱਚ ਕਰ ਰਹੀ ਸੀ। ਇੱਕ ਦਿਨ ਉਹ ਆਪਣੇ ਪਿਤਾ ਨੂੰ ਕਹਿੰਦੀ, ਮੈਨੂੰ ਹੋਰ ਪੜ੍ਹਨਾ ਹੈ, ਮੈਨੂੰ ਨਾਲ ਦੇ ਪਿੰਡ ਦੇ ਸਕੂਲ ਵਿੱਚ ਦਾਖਲ ਕਰਵਾ ਦਿਓ ਤਾਂ ਜੋ ਮੈਂ ਆਪਣੇ ਅੱਗੇ ਦੀ ਪੜ੍ਹਾਈ ਪੂਰੀ ਕਰ ਸਕਾਂ। ਉਸ ਦੇ ਪਿਤਾ ਉਸ ਦੀ ਗੱਲ ਮੰਨ ਲੈਂਦੇ, ਕਿਉਂਕਿ ਸੀਮਾ ਉਹਨਾਂ ਦੀ ਇਕਲੌਤੀ ਧੀ ਸੀ। ਜਦੋਂ ਸੀਮਾ ਨਵੇਂ ਸਕੂਲ ਵਿੱਚ ਜਾਂਦੀ ਹੈ ਤਾਂ ਉੱਥੇ ਹੈਰੀ ਨਾਮ ਦਾ ਮੁੰਡਾ ਹਰ ਰੋਜ਼ ਉਸ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦਾ ਹੈ, ਪਰ ਸੀਮਾ ਉਸ ਨੂੰ ਨਜ਼ਰਅੰਦਾਜ਼ ਕਰ ਦਿੰਦੀ ਹੈ। ਇਸ ਤਰ੍ਹਾਂ ਕੁਝ ਦਿਨ ਲੰਘ ਜਾਂਦੇ ਹਨ। ਇੱਕ ਦਿਨ ਸੀਮਾ ਨੋਟ ਕਰਦੀ ਹੈ ਕਿ ਹੈਰੀ ਦੋ ਤਿੰਨ ਦਿਨ ਤੋਂ ਸਕੂਲ ਨਹੀਂ ਆ ਰਿਹਾ। ਉਸ ਦਾ ਮਨ ਥੋੜ੍ਹਾ ਉਦਾਸ ਹੋ ਜਾਂਦਾ ਹੈ। ਇੱਕ ਮਹੀਨੇ ਬਾਅਦ ਹੈਰੀ ਉਸ ਨੂੰ ਸਕੂਲ ਵਾਲੀ ਸੜਕ 'ਤੇ ਮਿਲਦਾ ਹੈ। ਸੀਮਾ ਪੁੱਛਦੀ ਹੈ, ਤੂੰ ਇੰਨੇ ਦਿਨ ਕਿੱਥੇ ਸੀ, ਕਿਉਂ ਨਹੀਂ ਆਇਆ? ਹੈਰੀ ਕਹਿੰਦਾ ਹੈ, ਤੂੰ ਕਿਹੜੀ ਮੇਰੇ ਨਾਲ ਗੱਲ ਕਰਦੀ ਸੀ? ਸੀਮਾ ਚੁੱਪ ਰਹਿ ਜਾਂਦੀ। ਫਿਰ ਹੈਰੀ ਕਹਿੰਦਾ, ਮੇਰੀ ਮਾਂ ਦੀ ਮੌਤ ਹੋ ਗਈ, ਇਸ ਲਈ ਨਹੀਂ ਆ ਸਕਿਆ। ਸੀਮਾ ਦੁਖੀ ਹੋ ਕੇ ਪੁੱਛਦੀ, ਤੇਰੇ ਪਾਪਾ ਕੀ ਕਰਦੇ ਹਨ? ਹੈਰੀ ਕਹਿੰਦਾ, ਮੇਰੇ ਪਿਓ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ ਤੇ ਹੁਣ ਮੇਰੀ ਮਾਂ ਹੀ ਸਭ ਕੁਝ ਸੀ, ਪਰ ਹੁਣ ਉਹ ਵੀ ਨਹੀਂ ਰਹੀ। ਮੈਂ ਹੁਣ ਇਕੱਲਾ ਹੀ ਰਹਿੰਦਾ ਹਾਂ। ਫਿਰ ਹੈਰੀ ਉਸ ਨੂੰ ਵਿਆਹ ਲਈ ਪੁੱਛਦਾ। ਸੀਮਾ ਕਹਿੰਦੀ ਹੈ, ਤੂੰ ਮੇਰੇ ਮੰਮੀ ਪਾਪਾ ਨਾਲ ਗੱਲ ਕਰ ਲੈ। ਹੈਰੀ ਕਹਿੰਦਾ, ਤੇਰੇ ਮੰਮੀ ਪਾਪਾ ਵਿਆਹ ਲਈ ਨਹੀਂ ਮੰਨਣਗੇ, ਅਸੀਂ ਭੱਜ ਕੇ ਵਿਆਹ ਕਰ ਲੈਂਦੇ ਹਾਂ। ਸੀਮਾ ਕਹਿੰਦੀ ਹੈ, ਮੈਂ ਤਾਂ ਕੋਈ ਕੱਪੜੇ ਵੀ ਨਹੀਂ ਲਿਆਂਦੇ, ਮੈਂ ਤਾਂ ਖਾਲੀ ਹੱਥ ਆਈ ਹਾਂ। ਹੈਰੀ ਕਹਿੰਦਾ, ਤੂੰ ਆਪਣੇ ਸਰਟੀਫਿਕੇਟ ਵਗੈਰਾ ਲਿਆ, ਉਹਨਾਂ ਤੋਂ ਬਿਨਾਂ ਵਿਆਹ ਨਹੀਂ ਹੋਏਗਾ। ਇਹ ਗੱਲ ਕਰਕੇ ਸੀਮਾ ਘਰ ਆ ਜਾਂਦੀ ਹੈ ਤੇ ਖੁਸ਼ ਰਹਿੰਦੀ ਹੈ। ਉਸਦੀ ਮਾਂ ਪੁੱਛਦੀ ਹੈ ਕਿ ਖੁਸ਼ੀ ਦਾ ਕਾਰਨ ਕੀ ਹੈ, ਪਰ ਸੀਮਾ ਕੁਝ ਨਹੀਂ ਦੱਸਦੀ। ਸ਼ਾਮ ਨੂੰ ਉਸਦਾ ਪਿਤਾ ਬਹੁਤ ਨਸ਼ੇ ਵਿੱਚ ਘਰ ਆਉਂਦਾ ਹੈ। ਉਸਦੀ ਮਾਂ ਹੈਰਾਨ ਹੋ ਜਾਂਦੀ ਹੈ ਕਿ ਉਸਨੇ ਪਹਿਲਾਂ ਕਦੇ ਇੰਨੀ ਦਾਰੂ ਨਹੀਂ ਪੀਤੀ ਸੀ। ਉਹ ਘਰ ਆਉਂਦੇ ਹੀ ਪੁੱਛਦਾ ਹੈ, ਸੀਮਾ ਕਿੱਥੇ ਹੈ? ਮਾਂ ਕਹਿੰਦੀ ਹੈ, ਉਹ ਅੰਦਰ ਪੜ੍ਹ ਰਹੀ ਹੈ। ਉਹ ਗੁੱਸੇ ਨਾਲ ਕਹਿੰਦਾ, ਅੱਜ ਉਹ ਕਿਸੇ ਮੁੰਡੇ ਨਾਲ ਖੜ੍ਹੀ ਗੱਲ ਕਰ ਰਹੀ ਸੀ। ਇਹ ਸੁਣ ਕੇ ਸੀਮਾ ਚੌਂਕ ਜਾਂਦੀ ਹੈ ਤੇ ਮਾਂ ਪੁੱਛਦੀ ਹੈ, ਪਰ ਸੀਮਾ ਗੋਲ-ਮੋਲ ਜਵਾਬ ਦਿੰਦੀ ਹੈ। ਮਾਂ ਆਪਣੇ ਪਤੀ ਨੂੰ ਚੁੱਪ ਕਰਾਉਂਦੀ ਹੈ ਤੇ ਕਹਿੰਦੀ ਹੈ ਕਿ ਮੈਂ ਆਪੇ ਸਮਝਾ ਦਿਆਂਗੀ। ਪਤੀ ਕਹਿੰਦਾ, ਪਹਿਲਾਂ ਕਿਉਂ ਨਹੀਂ ਸਮਝਾਇਆ? ਮਾਂ ਗੁੱਸੇ ਵਿੱਚ ਸੀਮਾ ਨੂੰ ਦੋ ਥੱਪੜ ਮਾਰਦੀ ਤੇ ਕਹਿੰਦੀ ਹੈ, ਅਸੀਂ ਤੈਨੂੰ ਪੜ੍ਹਨ ਲਈ ਦੂਜੇ ਪਿੰਡ ਭੇਜਿਆ ਸੀ, ਤੂੰ ਸਾਡੀ ਇੱਜ਼ਤ ਰੋਲ ਰਹੀ ਹੈ। ਸੀਮਾ ਕਹਿੰਦੀ, ਮੈਂ ਸਿਰਫ ਗੱਲ ਹੀ ਕੀਤੀ ਸੀ, ਹੋਰ ਕੁਝ ਨਹੀਂ। ਅਗਲੇ ਦਿਨ ਜਦੋਂ ਸੀਮਾ ਸਕੂਲ ਗਈ ਤਾਂ ਘਰ ਵਾਪਸ ਨਹੀਂ ਆਈ। ਦੋ ਦਿਨ ਬੀਤ ਗਏ, ਪਰ ਕੋਈ ਅਤਾ ਪਤਾ ਨਹੀਂ ਸੀ। ਅਸਲ ਵਿੱਚ ਸੀਮਾ ਹੈਰੀ ਨਾਲ ਭੱਜ ਗਈ ਸੀ ਤੇ ਸ਼ਹਿਰ ਵਿੱਚ ਕਿਰਾਏ ਦੇ ਮਕਾਨ 'ਤੇ ਰਹਿਣ ਲੱਗ ਗਈ। ਇੱਕ ਮਹੀਨੇ ਬਾਅਦ ਜਦੋਂ ਪੈਸੇ ਖਤਮ ਹੋ ਗਏ ਤਾਂ ਪਿੰਡ ਦੇ ਨੇੜੇ ਇੱਕ ਘਰ ਵਿੱਚ ਰਹਿਣ ਲੱਗੇ। ਘਰ ਵਿੱਚ ਸਿਰਫ ਦੋ ਕਮਰੇ ਸਨ। ਸੀਮਾ ਬਾਹਰ ਨਹੀਂ ਨਿਕਲਦੀ ਸੀ ਤਾਂ ਜੋ ਕੋਈ ਉਸ ਨੂੰ ਪਛਾਣ ਨਾ ਲਵੇ। ਕੁਝ ਸਮੇਂ ਬਾਅਦ ਉਹ ਪ੍ਰੈਗਨੈਂਟ ਹੋ ਗਈ। ਉਸਦਾ ਮਨ ਭਾਰੀ ਹੋ ਗਿਆ ਤੇ ਉਹ ਨਾਲ ਵਾਲੀ ਚਾਚੀ ਕੋਲ ਗਈ ਤੇ ਆਪਣਾ ਮਨ ਹੌਲਾ ਕੀਤਾ। ਜਦੋਂ ਉਸਨੇ ਧੀ ਨੂੰ ਜਨਮ ਦਿੱਤਾ ਤਾਂ ਉਸਦਾ ਨਾਮ ਗੁਣਵੀਤ ਰੱਖਿਆ। ਫਿਰ ਦੂਜੀ ਵਾਰ ਵੀ ਕੁੜੀ ਹੋਈ ਤਾਂ ਹੈਰੀ ਰੋਜ਼ ਦਾਰੂ ਪੀ ਕੇ ਆਉਂਦਾ ਤੇ ਉਸਨੂੰ ਮਾਰਦਾ ਕੁੱਟਦਾ, ਖਰਚਾ ਵੀ ਨਹੀਂ ਦਿੰਦਾ। ਸੀਮਾ ਤੰਗ ਆ ਗਈ ਤੇ ਕਹਿੰਦੀ, ਮੈਂ ਇਸ ਲਈ ਆਪਣੇ ਮਾਂ-ਪਿਓ ਨੂੰ ਛੱਡਿਆ ਸੀ। ਉਸ ਨੇ ਆਪਣੀ ਸਾਰੀ ਗੱਲ ਉਸ ਚਾਚੀ ਨੂੰ ਦੱਸੀ। ਚਾਚੀ ਕਹਿੰਦੀ, ਤੇਰੇ ਕਰਕੇ ਵੀਹ ਪੱਚੀ ਕੁੜੀਆਂ ਨੂੰ ਪੜ੍ਹਨ ਤੋਂ ਹਟਾ ਲਿਆ ਗਿਆ, ਜਦੋਂ ਤੂੰ ਘਰੋਂ ਭੱਜੀ ਸੀ। ਫਿਰ ਚਾਚੀ ਨੇ ਉਸਨੂੰ ਇੱਕ ਐਨ ਜੀ ਓ ਨਾਲ ਜੋੜ ਦਿੱਤਾ, ਜਿੱਥੇ ਸੀਮਾ ਸੇਵਾ ਸੰਸਥਾ ਨਾਲ ਜੁੜ ਗਈ। ਉਹ ਉੱਥੇ ਸਪੀਚਾਂ ਦਿੰਦੀ, ਆਪਣੀ ਕਹਾਣੀ ਲੋਕਾਂ ਨਾਲ ਸਾਂਝੀ ਕਰਦੀ, ਕਾਫੀ ਮਸ਼ਹੂਰ ਹੋ ਗਈ ਤੇ ਲੋਕਾਂ ਦੀ ਮਦਦ ਵੀ ਕਰਨ ਲੱਗੀ। ਇੱਕ ਦਿਨ ਉਸਦੀ ਸਪੀਚ ਟੀ ਵੀ 'ਤੇ ਆਈ।
ਜੋ ਉਸ ਦੇ ਮਾਂ-ਪਿਓ ਨੇ ਵੀ ਦੇਖੀ। ਉਹਨਾਂ ਨੂੰ ਲੱਗਿਆ ਕਿ ਇਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਸੀਮਾ ਨੇ ਚਾਚੀ ਨੂੰ ਕਿਹਾ, "ਮੈਨੂੰ ਆਪਣੇ ਮਾਂ-ਪਿਓ ਨੂੰ ਮਿਲਣ ਦਾ ਮਨ ਕਰਦਾ ਹੈ।" ਚਾਚੀ ਉਸ ਨੂੰ ਲੈ ਗਈ। ਜਦੋਂ ਉਹ ਘਰ ਪਹੁੰਚੀ ਤਾਂ ਉਸ ਦੀ ਮਾਂ ਦਰਵਾਜ਼ਾ ਖੋਲ੍ਹਦੀ ਤੇ ਸੀਮਾ ਉਸ ਨੂੰ ਗਲੇ ਲੱਗ ਕੇ ਰੋ ਪੈਂਦੀ। ਮਾਂ ਕਹਿੰਦੀ ਹੈ, "ਤੇਰੀ ਗਲਤੀ ਕਰਕੇ ਤੇਰਾ ਪਿਓ ਘਰੋਂ ਨਹੀਂ ਨਿਕਲਿਆ, ਬਿਮਾਰ ਪਿਆ ਰਿਹਾ। ਲੋਕਾਂ ਦੀਆਂ ਤਾਅਨਿਆਂ ਤੋਂ ਡਰਦਾ ਸੀ।" ਸੀਮਾ ਰੋਂਦਿਆਂ ਕਹਿੰਦੀ, "ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ਼ ਕਰ ਦਿਓ, ਚਾਹੇ ਮੈਨੂੰ ਮਾਰ ਦਿਓ, ਪਰ ਮੈਂ ਦੁਬਾਰਾ ਇਸ ਘਰ ਵਿੱਚ ਹੀ ਜਨਮ ਲਵਾਂ।" ਮਾਂ-ਪਿਓ ਉਸ ਨੂੰ ਮਾਫ਼ ਕਰ ਦਿੰਦੇ। ਛੇ ਮਹੀਨਿਆਂ ਬਾਅਦ ਉਸ ਦੇ ਪਿਓ ਦੀ ਮੌਤ ਹੋ ਜਾਂਦੀ। ਉਹ ਉਸ ਦੇ ਸਿਰ 'ਤੇ ਹੱਥ ਰੱਖਦਾ ਹੈ ਤੇ ਦਮ ਤੋੜ ਦਿੰਦਾ ਹੈ। ਸੀਮਾ ਅਤੇ ਉਸ ਦੀ ਮਾਂ ਬਹੁਤ ਰੋਂਦੀਆਂ ਹਨ। ਹੁਣ ਸੀਮਾ ਨੇ ਹੈਰੀ ਨੂੰ ਪੂਰੀ ਤਰ੍ਹਾਂ ਛੱਡ ਦਿੱਤਾ ਤੇ ਆਪਣੀ ਮਾਂ ਦੇ ਨਾਲ ਹੀ ਰਹਿਣ ਲੱਗੀ ਤੇ ਉਸ ਦੀ ਸੇਵਾ ਕਰਦੀ ਤੇ ਲੋਕਾਂ ਨੂੰ ਸਮਝਾਈ ਕਿ ਸੀਮਾ ਵਰਗੀ ਨਰਕ ਭਰੀ ਜ਼ਿੰਦਗੀ ਜੀਣ ਨਾਲੋਂ ਚੰਗਾ ਹੈ ਕਿ ਕਿਸੇ ਮੁੰਡੇ ਦੀਆਂ ਮਿੱਠੀਆਂ ਗੱਲਾਂ ਵਿੱਚ ਨਾ ਆਵੋ। ਘਰੋਂ ਭੱਜਣ ਨਾਲ ਤੁਸੀਂ ਸਿਰਫ ਆਪਣੀ ਹੀ ਨਹੀਂ, ਪਿੰਡ ਦੀਆਂ ਹੋਰ ਕੁੜੀਆਂ ਦੀ ਜ਼ਿੰਦਗੀ ਵੀ ਖਰਾਬ ਕਰ ਦਿੰਦੇ ਹੋ। ਜੇ ਕਹਾਣੀ ਤੁਹਾਨੂੰ ਵਧੀਆ ਲੱਗੀ ਤਾਂ please subscribe kahaniyan J K channel, comment, like and share ਜ਼ਰੂਰ ਕਰਿਓ ਜੀ।